SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਅਸੀਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ Punjabi ਗਾਇਕ ਰਾਜਵੀਰ ਜਵੰਦਾ ਦੀ। ਹੁਣ ਉਹਨਾਂ ਦੀ ਸਿਹਤ ਨੂੰ ਲੈ ਕੇ ਕੀ ਖਬਰ ਹੈ, ਕੀ ਅਪਡੇਟ ਹੈ, ਕੀ ਕੋਈ ਸੁਧਾਰ ਹੋ ਰਿਹਾ ਹੈ ਜੀ?
ਨਹੀਂ ਜੀ, ਹਾਲੇ ਕੋਈ ਸੁਧਾਰ ਨਹੀਂ ਹੋ ਰਿਹਾ ਹਰਮਨ ਜੀ। ਦੇਖੋ, ਸਿਹਤ ਉਵੇਂ ਹੀ ਚਿੰਤਾਜਨਕ ਆ। ਲੰਘੇ ਕੱਲ ਸ਼ਾਮੀ ਜਦੋਂ ਚਾਰ ਪੰਜ ਵਜੇ ਦੇ ਕਰੀਬ ਫੋਰਟਿਸ ਦੇ ਡਾਕਟਰਾਂ ਨੇ ਮੈਡੀਕਲ ਬੁਲੇਟਿਨ ਜਾਰੀ ਕੀਤਾ, ਉਹਦੇ ਵਿੱਚ ਵੀ ਇਹ ਗੱਲ ਕਹੀ ਆ ਕਿ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਕੋਈ ਜ਼ਿਕਰਯੋਗ ਸੁਧਾਰ ਨਹੀਂ ਆ, ਉਹ ਉਵੇਂ ਹੀ ਆ ਤੇ ਉਹਨੂੰ ਲੰਮਾ ਸਮਾਂ ਵੈਂਟੀਲੇਟਰ ਦੇ ਉੱਤੇ ਰੱਖਣਾ ਪੈ ਸਕਦਾ ਹੈ। ਮਤਲਬ ਇਹ ਹੈ ਵੀ ਕੋਈ ਵੀ ਇਹੋ ਜਿਹੀ ਇੰਪਰੂਵਮੈਂਟ ਨਹੀਂ ਆ ਜਿਹਦੇ ਵਿੱਚ ਆਪਾਂ ਇਹ ਗੱਲ ਕਹੀਏ ਵੀ ਜੇ ਸਤਾਈ ਤਰੀਕ ਨੂੰ ਲੈ ਕੇ ਆ ਤੇ ਹੁਣ ਭਾਈ ਪੰਜ ਪਰਸੈਂਟ ਫਰਕ ਆ, ਹੁਣ ਭਾਈ ਦਸ ਪਰਸੈਂਟ ਫਰਕ ਆ, ਇੱਦਾਂ ਦੀ ਕੋਈ ਵੀ ਗੱਲ ਹਾਲੇ ਤੱਕ ਨਹੀਂ ਆ। ਸੋ ਬਾਬਾ ਮਿਹਰ ਕਰੇ ਸਭ ਕੁਝ ਠੀਕ ਰਵੇ, ਪਰ ਗੱਲ ਇਹ ਜੀ ਕਿ ਸਥਿਤੀ ਆ ਜਿਹੜੀ ਉਹ ਖਤਰੇ ਦੇ ਵਿੱਚ ਹੀ ਆ, ਹਾਲਾਤ ਕਮਜ਼ੋਰੀ ਵੱਲ ਆ, ਬ੍ਰੇਨ ਨੂੰ ਇਸ ਵੇਲੇ ਆਕਸੀਜਨ ਨਹੀਂ ਪਹੁੰਚ ਰਹੀ, ਬ੍ਰੇਨ ਬਿਲਕੁਲ ਡੈੱਡ ਹੋ ਚੁੱਕਿਆ, ਜਿਹੜੀ ਰੀੜ੍ਹ ਦੀ ਹੱਡੀ ਆ ਉਹਦੇ ਟੁੱਟ ਭੱਜ ਹੋਣ ਕਰਕੇ ਬਾਕੀ ਅੰਗ ਪੈਰਾਂ ਨੂੰ ਵੀ ਕਮਜ਼ੋਰੀ ਮਿਲਣੀ ਸ਼ੁਰੂ ਹੋ ਗਈ ਆ। ਸੋ ਕਈ ਤਰ੍ਹਾਂ ਦੀਆਂ ਸਿਹਤ ਦੀਆਂ ਸਮੱਸਿਆਵਾਂ ਤੇ ਬਾਕੀ ਸਮਾਂ ਦੱਸੂਗਾ ਜੀ, ਸਮਾਂ ਤੈਅ ਕਰੂਗਾ ਵੀ ਕੀ ਕੀ ਹੁੰਦਾ। ਬਾਕੀ ਸਭ ਲੋਕ ਆ ਜਿਹੜੇ ਆਪਣੇ ਵੱਲੋਂ ਜੋ ਮਨੁੱਖ ਦੇ ਤੌਰ ਦੇ ਉੱਤੇ ਜੋ ਅਰਦਾਸ ਕਰ ਸਕਦੇ ਆ, ਜੋ ਹਵਨ ਕਰ ਸਕਦੇ, ਜੋ ਬੇਨਤੀ ਕਰ ਸਕਦੇ, ਜੋ ਜੋਦੜੀ ਕਰ ਸਕਦੇ ਆ, ਬੰਦਗੀ ਸਿਮਰਨ ਕਰ ਸਕਦੇ, ਉਹ ਸਾਰੇ ਸਾਰਾ ਕੁਝ ਕਰ ਰਹੇ ਆ। ਤੇ ਬਾਕੀ ਮੈਂ ਨਾ ਕੱਲ੍ਹ ਇਹ ਸੋਚੀ ਜਾਂਦਾ, ਮੈਂ ਕਿਹਾ ਜੀ ਇਹ ਸਾਡੇ ਨਾ ਮਨੁੱਖ ਦੀ ਫਿਤਰਤ ਕੈਸੀ ਬਣ ਗਈ ਆ। ਸਤਾਈ ਤਰੀਕ ਨੂੰ ਜਦੋਂ ਇਹ ਹਾਦਸਾ ਵਾਪਰਿਆ, ਉਦੋਂ ਤੱਕ ਰਾਜਵੀਰ ਨੂੰ ਵੀ ਨਹੀਂ ਪਤਾ ਹੋਣਾ ਜੀ ਕਿ ਉਹਨੂੰ ਚਾਹੁਣ ਵਾਲਿਆਂ ਦੀ ਗਿਣਤੀ ਇੰਨੀ ਵੱਡੀ ਆ ਪੰਜਾਬੀਆਂ ਦੀ। ਚਲੋ ਉਹ ਗਾਉਂਦਾ, ਸ਼ੋਅ ਲਾਉਂਦਾ, ਆਪਦਾ ਜ਼ਿੰਦਗੀ ਨੂੰ ਸੋਹਣੇ ਤਰੀਕੇ ਨਾਲ ਮਾਣਦਾ, ਇਹ ਵਧੀਆ ਗੱਲ ਆ। ਪਰ ਜੇ ਬੰਦੇ ਨੂੰ ਜਿਉਂਦੇ ਜੀ ਪਤਾ ਹੋਵੇ ਜੀ ਕਿ ਮੇਰੇ ਸ਼ੁਭ ਚਿੰਤਕ ਇੰਨੇ ਆ, ਮੇਰੇ ਲਈ ਜਾਨ ਵਾਰਦੇ ਆ, ਮੇਰੇ ਲਈ ਅਰਦਾਸਾਂ ਕਰਦੇ ਆ, ਤੇ ਉਹਨੂੰ ਜ਼ਿੰਦਗੀ ਜਿਉਣ ਦਾ ਕਿੰਨਾ ਹੋਰ ਆਨੰਦ ਆਵੇ। ਤੇ ਆਪਾਂ ਨੂੰ ਰਾਜਵੀਰ ਜਵੰਦੇ ਤੋਂ ਇਸ ਵੇਲੇ ਪ੍ਰੇਰਨਾ ਲੈਣੀ ਚਾਹੀਦੀ, ਦੋ ਤਿੰਨ ਗੱਲਾਂ ਸਿੱਖਣੀਆਂ ਚਾਹੀਦੀਆਂ। ਜੇ ਉਹ ਮਹਿੰਗੇ ਹੈਲਮਟ, ਬੋਡੀ ਨੂੰ ਕਵਰ ਕਰਨ ਵਾਲੀ ਕਿੱਟ ਪਾ ਕੇ ਸਫ਼ਰ ਕਰਦਿਆਂ ਮੋਟਰਸਾਈਕਲ ਤੇ ਇਵੇਂ ਹਾਦਸਾਗ੍ਰਸਤ ਹੋ ਸਕਦਾ ਤੇ ਉਹਦੀ ਜ਼ਿੰਦਗੀ ਇਵੇਂ ਖਤਰੇ ਦੇ ਵਿੱਚ ਪੈ ਸਕਦੀ ਆ, ਤੇ ਜਿਹੜੇ ਲੋਕ ਬਿਨਾਂ ਹੈਲਮਟ ਤੋਂ, ਬਿਨਾਂ ਸੇਫਟੀ ਸ਼ੂ ਤੋਂ, ਬਿਨਾਂ ਕੋਈ ਹੋਰ ਆਪਦੇ ਕੋਲੇ ਕੋਈ ਢੰਗ ਤਰੀਕਾ ਹੋਵੇ ਤੇ ਕੰਨਾਂ ਨੂੰ ਫੋਨ ਲਾ ਕੇ ਮੋਟਰਸਾਈਕਲ ਚਲਾਉਂਦੇ, ਉਹਨਾਂ ਨੂੰ ਅਕਲ ਕਰਨੀ ਚਾਹੀਦੀ ਆ। ਜੇ ਮੰਨ ਲਓ ਰਾਜਵੀਰ ਜਵੰਦੇ ਵਰਗਾ ਬੰਦਾ ਪੱਚੀ ਲੱਖ ਦੇ ਮੋਟਰਸਾਈਕਲ ਦੇ ਉੱਤੇ ਪਸ਼ੂਆਂ ਦੇ ਕਰਕੇ ਹਾਦਸਾਗ੍ਰਸਤ ਹੋ ਸਕਦਾ, ਤੇ ਕਿੰਨੇ ਹੋਰ ਲੋਕ ਇਵੇਂ ਹੁੰਦੇ ਆ। ਸਾਨੂੰ ਇਸ ਗੱਲ ਦੇ ਵੱਲ ਗੌਰ ਕਰਨੀ ਚਾਹੀਦੀ ਹੈ ਵੀ ਪਸ਼ੂਆਂ ਨਾਲੋਂ ਬੰਦੇ ਵੱਧ ਜ਼ਰੂਰੀ ਆ। ਜੇ ਮੰਨ ਲਓ ਅੱਜ ਰਾਜਵੀਰ ਜਵੰਦੇ ਦੇ ਲਈ ਆਪਾਂ ਇੰਨੀਆਂ ਅਰਦਾਸਾਂ ਕਰ ਸਕਦੇ ਹਾਂ, ਤੇ ਆਪਾਂ ਜਿਉਂਦੇ ਜੀ ਤੰਦਰੁਸਤੀ ਦੇ ਵਿੱਚ ਦੂਜੇ ਦੇ ਲਈ ਅਰਦਾਸਾਂ ਕਰਿਆ ਕਰੀਏ, ਇਹ ਵੀ ਕਿੰਨੀ ਚੰਗੀ ਗੱਲ ਹੋਊਗੀ। ਜਦੋਂ ਬੰਦਾ ਬੇਖਬਰ ਬੇਸੁਰਤ ਹੋ ਜਾਂਦਾ, ਉਦੋਂ ਅਸੀਂ ਉਹਦੇ ਪ੍ਰਤੀ ਆਪਦੀ ਹਮਦਰਦੀ, ਆਪਦਾ ਪਿਆਰ ਇਜ਼ਹਾਰ ਕਰਦੇ ਹਾਂ, ਉਦੋਂ ਉਹਨੂੰ ਪਤਾ ਨਹੀਂ ਹੁੰਦਾ। ਜੇ ਹੁਣ ਕੱਲ੍ਹ ਨੂੰ Rajvir Jawanda ਉੱਠੇ, ਉਹ ਚੜ੍ਹਦੀ ਕਲਾ ਦੇ ਵਿੱਚ ਰਵੇ, ਤੇ ਫਿਰ ਉਹਨੂੰ ਪਤਾ ਲੱਗੂਗਾ ਵੀ ਯਾਰ ਮੇਰੇ ਲਈ ਅਰਦਾਸਾਂ ਕਿਵੇਂ ਹੋਈਆਂ, ਮੇਰੇ ਲਈ YouTube, Facebook, Instagram ਕਿਵੇਂ ਭਰਿਆ ਪਿਆ ਸੀ, Punjab ਦੇ ਕੱਲੇ ਕੱਲੇ ਬੰਦੇ ਨੇ ਮੇਰੇ ਲਈ ਕੀ ਕੀ ਸੁੱਖਣਾ ਸੁੱਖੀਆਂ, ਫਿਰ ਉਹਨੂੰ ਪਤਾ ਲੱਗੂ। ਪਰ ਆਪਾਂ ਜਦੋਂ ਬੰਦਾ ਬੇਸੁਰਤੀ ਦੇ ਵਿੱਚ ਹੁੰਦਾ, ਜਦੋਂ ਸਾਨੂੰ ਇਸ ਗੱਲ ਦਾ ਡਰ ਹੁੰਦਾ ਜੀ ਕਿਤੇ ਸਾਡੇ ਕੋਲੋਂ ਚਲਾ ਨਾ ਜਾਵੇ, ਆਪਾਂ ਇਹ ਸਾਰੀਆਂ ਗੱਲਾਂ ਉਦੋਂ ਸੋਚਦੇ ਵਿਚਾਰਦੇ ਹਾਂ। ਇਹ ਜਿਉਂਦੇ ਜੀ ਤੰਦਰੁਸਤੀ ਦੇ ਵਿੱਚ ਬੰਦੇ ਨੇ ਸੋਚਣੀਆਂ ਵਿਚਾਰਨੀਆਂ ਚਾਹੀਦੀਆਂ, ਕਿਉਂਕਿ ਆਪਾਂ ਜਿਉਂਦੇ ਜੀ ਲੱਤਾਂ ਖਿੱਚਣ ਦੇ ਵਿੱਚ, ਮਿੱਟੀ ਪੱਟਣ ਦੇ ਵਿੱਚ ਦੂਜੇ ਦੀ ਕਸਰ ਕੋਈ ਨਹੀਂ ਛੱਡਦੇ, ਤੇ ਫਿਰ ਅਸੀਂ ਇੱਕਦਮ ਇਹ ਗੱਲ ਕਹਿੰਦੇ ਕਿ ਯਾਰ ਸਾਨੂੰ ਇਹਦਾ ਪਿਆਰ ਆਇਆ, ਵੇਲੇ ਸਿਰ ਆਉਣਾ ਚਾਹੀਦਾ ਇਹ। ਸੋ ਜਵੰਦਾ ਵੀਰ ਚੜ੍ਹਦੀ ਕਲਾ ਦੇ ਵਿੱਚ ਰਵੇ, ਇਹਦੀ ਅਸੀਂ ਅਰਦਾਸ ਕਰਦੇ ਹਾਂ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਜਿਉਂਦੇ ਜੀ ਵੀ ਬੰਦੇ ਦੀ ਕਦਰ ਕਰੀਏ, ਜਦੋਂ ਬੰਦਾ ਤੰਦਰੁਸਤ ਹੈ ਉਦੋਂ ਵੀ ਕਦਰ ਕਰੀਏ, ਤੇ ਅੱਜ ਜਦੋਂ Rajvir Jawanda ਨੂੰ ਬਹੁਤ ਸਾਰੀਆਂ ਅਰਦਾਸਾਂ ਦੀ ਜ਼ਰੂਰਤ ਹੈ ਤੇ ਸਾਰੇ ਰਲ ਮਿਲ ਕੇ ਉਹਦੇ ਲਈ ਅਰਦਾਸ ਜ਼ਰੂਰ ਕਰੀਏ। ਖੈਰ ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਸਿਆਸਤ ਦੀ ਗੱਲ ਕਰਦੇ ਹਾਂ। ਅਨਿਲ ਜੋਸ਼ੀ ਹੋਰੀ ਬਣ ਗਏ ਨੇ ਜੀ ਕਾਂਗਰਸੀ ਫਿਰ?
ਬਿਲਕੁਲ ਜੀ ਬਿਲਕੁਲ। ਮੈਂ ਕੱਲ੍ਹ ਵੀ ਆਪਾਂ SadeAala radio ਦੇ ਉੱਤੇ ਗੱਲ ਕੀਤੀ ਸੀ ਵੀ ਅਨਿਲ ਜੋਸ਼ੀ ਦੇ ਲਈ ਅੱਜ ਦਾ ਦਿਨ ਆਖਰੀ ਹੈ ਜੀ ਅਕਾਲੀ ਦਲ ਦੇ ਵਿੱਚ, ਤੇ ਕੱਲ੍ਹ ਤੋਂ ਉਹਨਾਂ ਨੇ ਹੋਰ ਪਾਰਟੀ ਦੇ ਹੋ ਜਾਣਾ, ਤੇ ਉਹਨਾਂ ਨੇ ਫਿਰ ਕੱਲ੍ਹ ਤੋਂ ਹੋ ਗਏ ਆ, ਤੇ ਉਹਨਾਂ ਨੇ ਜੀ ਕਾਂਗਰਸ ਨੂੰ ਜੁਆਇਨ ਕਰ ਲਿਆ, ਕਾਂਗਰਸ ਦੇ ਵਿੱਚ ਉਹ ਦਾਖਲ ਹੋ ਗਏ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜਿਹੜੀ ਅਕਾਲੀ ਦਲ ਆ ਉਹ ਮੈਨੂੰ ਸੂਟ ਨਹੀਂ ਸੀ ਕਰਦਾ। ਉਹ ਕਹਿੰਦੇ ਜੀ ਕਿ ਇਸ ਵੇਲੇ ਬਹੁਤ ਵੱਡੀ ਗੱਲ ਆ ਬਈ ਇਸ ਵੇਲੇ ਜ਼ਰੂਰਤ ਆ ਜਿਹੜੀ ਉਹ ਹੈਗੀ ਜੀ ਤਰੱਕੀ ਦੀ, ਵਿਕਾਸ ਦੀ, ਸਾਰਾ ਹੀ ਵਿਕਾਸ ਹੋਵੇ, ਸਭ ਕੁਝ ਠੀਕ ਹੋਵੇ, ਪਰ ਅਕਾਲੀ ਦਲ ਦੇ ਵਿੱਚ ਜਾਂ ਦੇਸ਼ ਦੀ ਕਿਸੇ ਹੋਰ ਸਿਆਸੀ ਪਾਰਟੀ ਦੇ ਵਿੱਚ ਉਹ ਤਾਕਤ, ਉਹ ਸੱਤਾ ਨਹੀਂ ਆ ਜਿਹੜੀ ਕਿ ਹੋਣੀ ਚਾਹੀਦੀ ਆ। ਉਹਨਾਂ ਨੇ ਦੋ ਟੁੱਕ ਗੱਲ ਕਹੀ ਆ ਕਿ ਮੈਂ ਚਾਹੁੰਦਾ ਜੀ ਕਿ ਕਾਂਗਰਸ ਦੇ ਵਿੱਚ ਸਾਰਾ ਕੁਝ ਠੀਕ ਹੋਵੇ ਤੇ ਕਾਂਗਰਸ ਦੇ ਵਿੱਚ ਮੈਂ ਵੱਡੇ ਪੱਧਰ ਦੇ ਉੱਤੇ ਤੇ ਆਪਣੀਆਂ ਜ਼ਿੰਮੇਵਾਰੀਆਂ ਤਨਦੇਹੀ ਦੇ ਨਾਲ ਨਿਭਾਵਾਂ। ਉਹਨਾਂ ਨੇ ਇਹ ਇੱਛਾ ਜ਼ਾਹਰ ਕੀਤੀ ਆ। ਸੋ ਵੇਹਨੇ ਭਾਈ ਉਹਨਾਂ ਨੂੰ ਕੀ ਮਿਲਦਾ ਆਉਂਦੇ ਸਮੇਂ ਦੇ ਵਿੱਚ, ਉਹਨਾਂ ਦੇ ਲਈ ਕੀ ਕੀ ਨਵੀਆਂ ਜਾਣਕਾਰੀਆਂ ਆਉਂਦੀਆਂ, ਤੇ ਅਸੀਂ ਇਸ ਗੱਲ ਦੀ ਕਾਮਨਾ ਕਰਦੇ ਵੀ ਚਲੋ ਜਦੋਂ ਉਹਨਾਂ ਨੇ ਹੁਣ ਧਿਰ ਬਦਲੀ ਆ ਤੇ ਧਿਰ ਬਦਲ ਕੇ ਵੀ ਕੋਈ ਨਾ ਕੋਈ ਚੰਗਾ ਹਾਸਲ ਕਰਨ, ਕੁਝ ਨਾ ਕੁਝ ਚੰਗਾ ਪੇਸ਼ ਕਰਨ, ਪਰ ਉਹਨਾਂ ਨੇ ਪਾਰਟੀ ਦੇ ਵਿੱਚ ਬਦਲੀ ਕਰ ਲਈ ਆ। ਹੁਣ ਲੰਘੇ ਕੱਲ੍ਹ ਨਵਜੋਤ ਕੌਰ ਸਿੱਧੂ ਨੇ ਵੀ ਚੋਣ ਲੜਨ ਦੀ ਦਾਅਵੇਦਾਰੀ ਪੇਸ਼ ਕਰਤੀ ਆ। ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ ਕਾਂਗਰਸੀ ਪਹਿਲਾਂ ਆਪਸ 'ਚ ਲੜਦੇ ਆ, ਫਿਰ ਇਹ ਕਿਸੇ ਹੋਰ ਨਾਲ ਸਿਆਸੀ ਸ਼ਰੀਕੇਬਾਜ਼ੀ ਤਹਿਤ ਲੜਦੇ ਆ। ਸੋ ਇਹ ਹਾਲੇ ਬਹੁਤ ਲੜਨਗੇ, ਬੜਾ ਕੁਝ ਕਰਨਗੇ, ਬੜਾ ਕੁਝ ਇਹਨਾਂ ਨੇ ਕਰਨਾ ਹੈਗਾ। ਸੋ ਕਾਂਗਰਸੀਆਂ ਦੇ ਲਈ ਤਾਂ ਇਹ ਬੜਾ ਜ਼ਰੂਰੀ ਹੈ, ਇਹਨਾਂ ਨੇ ਇਹਨਾਂ ਨੇ ਕੋਰਸ ਦੇ ਵਿੱਚ ਸ਼ਾਮਲ ਆ। ਜਿਵੇਂ ਕਹਿੰਦੇ ਹੁੰਦੇ ਨੇ ਵੀ Punjab ਪੁਲਿਸ ਦੇ ਵਿੱਚ ਜਿਹੜੇ ਟ੍ਰੇਨਿੰਗ ਲੈਣ ਜਾਂਦੇ ਆ, ਉਹਨਾਂ ਨੂੰ ਗਾਲਾਂ ਵੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸ਼ਾਮਲ ਹੁੰਦੀਆਂ, ਤੇ ਉਹਨਾਂ ਨੂੰ ਕੋਈ ਨਾ ਕੋਈ ਥੋੜ੍ਹਾ ਜਿਹਾ ਤੱਤਾ ਠੰਡਾ ਬੋਲਣ ਦਾ ਗੁਰ ਵੀ ਸਿਖਾਇਆ ਜਾਂਦਾ। ਇਹ ਕਾਂਗਰਸ ਦੇ ਵਿੱਚ ਆਇਆ ਹੋਇਆ ਕੋਈ ਵੀ ਬੰਦਾ, ਮੇਰਾ ਖਿਆਲ ਆ ਵੀ ਉਹਨੂੰ ਠੈਂਗਮ ਠੈਂਗੀ ਹੋਣ ਦਾ ਤਰੀਕਾ ਪਹਿਲਾਂ ਹੀ ਸਿਖਾ ਦਿੰਦੇ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਪਰ ਜਿਹੜਾ ਨਵਜੋਤ ਕੌਰ ਸਿੱਧੂ ਹੋਰਾਂ ਨੇ ਕਹਿੰਦੇ ਵੀ amritsar ਈਸਟ ਤੋਂ ਚੋਣ ਲੜਨ ਦੀ ਦਾਅਵੇਦਾਰੀ ਕੀਤੀ ਹੈ, ਜਿਵੇਂ ਤੁਸੀਂ ਦੱਸਿਆ ਕਿ ਉਹ ਹੁਣ ਦੁਬਾਰਾ ਤੋਂ ਸਰਗਰਮ ਹੋਣਾ ਚਾਹੁੰਦੇ ਨੇ, ਤੰਦਰੁਸਤ ਹੋ ਗਏ ਨੇ ਜੀ ਉਹ ਬਿਲਕੁਲ?
ਹਾਂ ਬਿਲਕੁਲ ਜੀ, ਉਹ ਬਿਲਕੁਲ ਤੰਦਰੁਸਤ ਆ, ਇਹ ਇੱਕ ਚੰਗੀ ਗੱਲ ਆ, ਉਹ ਬਿਲਕੁਲ ਤੰਦਰੁਸਤ ਆ ਹੁਣ, ਤੇ ਉਹਨਾਂ ਦਾ ਕੈਂਸਰ ਦਾ ਇਲਾਜ ਆ ਜਿਹੜਾ ਉਹ ਮੁਕੰਮਲ ਹੋ ਗਿਆ ਸੀ, ਹੁਣ ਉਹ ਤੰਦਰੁਸਤ ਆ ਤੇ ਇਸੇ ਗੱਲ ਕਰਕੇ ਉਹ ਹੁਣ ਚੋਣ ਲੜਨ ਦੇ ਲਈ ਸਰਗਰਮ ਆ, ਮੈਦਾਨ ਦੇ ਵਿੱਚ ਆ। ਕਹਿਣ ਦਾ ਭਾਵ ਇਹ ਆ, ਉਹਨਾਂ ਨੇ ਕੱਲ੍ਹ ਇਹ ਗੱਲ ਕਹੀ ਆ, ਚੰਡੀਗੜ੍ਹ ਦੇ ਵਿੱਚ ਕਾਂਗਰਸ ਦੀ ਮੀਟਿੰਗ ਸੀ, ਉਹ ਕਹਿੰਦੇ ਵੀ ਮੈਂ ਬਿਲਕੁਲ ਤੰਦਰੁਸਤ ਆ ਤੇ ਚੋਣ ਲੜਨ ਦੇ ਲਈ ਉਹ ਕਹਿੰਦੇ ਜੀ ਬਿਲਕੁਲ ਤਿਆਰ ਬਰ ਤਿਆਰ ਆ। ਉਹ ਕਹਿੰਦੇ ਜੀ ਕਿ ਮੈਨੂੰ amritsar ਈਸਟ ਤੋਂ ਚੋਣ ਲੜਨ ਦਾ ਮੌਕਾ ਮਿਲੇ ਤੇ ਮੈਂ ਉਹ ਕਹਿੰਦੇ ਜੀ ਚੋਣ ਲੜਨ ਨੂੰ ਤਿਆਰ ਆ। ਉਹ ਕਹਿੰਦੇ ਜੀ ਜੇਕਰ ਪਾਰਟੀ ਨੂੰ ਨਹੀਂ ਯਕੀਨ, ਪਾਰਟੀ ਸਰਵੇ ਕਰਵਾ ਲੇ ਵੀ ਲੋਕ ਕਿਹਨੂੰ ਵੱਧ ਪਸੰਦ ਕਰਦੇ ਆ। ਜਦੋਂ ਮੈਂ ਐਮ ਐਲ ਏ ਸੀ ਉਦੋਂ ਮੈਂ ਲੋਕਾਂ ਦੀ ਬਹੁਤ ਸੇਵਾ ਕੀਤੀ, ਮੈਂ ਇੱਕ ਵਾਰੀ ਹੁਣ ਫੇਰ ਸੇਵਾ ਕਰਨਾ ਚਾਹੁੰਦੀ ਆ। ਉਹਨੇ ਇਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਕੀਤੀਆਂ। ਸੋ ਬਾਈ ਇਹ ਆ ਗੱਲਬਾਤ ਕਿ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹਿ ਦਿੱਤੀ ਗਈ, ਸੱਚ ਮੈਂ ਭੁੱਲ ਨਾ ਜਾਵਾਂ, ਵੀ ਪੱਤਰਕਾਰਾਂ ਨੇ ਕਿਹਾ ਜੀ ਕਿ ਨਵਜੋਤ ਸਿੰਘ ਸਿੱਧੂ ਕਿਵੇਂ ਆ? ਉਹ ਕਹਿੰਦੇ ਜੀ ਸਤਾਈ ਵਾਸਤੇ ਉਹ ਵੀ ਤਿਆਰ ਆ, ਮਤਲਬ ਉਹ ਵੀ ਆਏ ਲਓ, ਉਹਨਾਂ ਦਾ ਕੰਮ ਵੀ ਸ਼ੁਰੂ ਹੋ ਜਾਣਾ ਤੇ ਕਾਂਗਰਸ ਦੇ ਵਿੱਚ ਉਹੀ ਪੰਗਾ, ਉਹੀ ਸੀੜੀ ਸਿਆਪਾ, ਉਹੀ ਰੌਲਾ ਰੱਪਾ ਫੇਰ ਪੈ ਜਾਣਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਹੁਣ ਜਿਹੜੀ ਖਬਰ ਦੀ ਆਪਾਂ ਸਾਂਝ ਪਾਉਣ ਲੱਗੇ ਹਾਂ, ਇਸ ਖਬਰ ਨੇ ਸਾਰਿਆਂ ਨੂੰ ਹੈਰਾਨ ਬਹੁਤ ਕੀਤਾ ਹੈ ਤੇ ਵੱਖੋ ਵੱਖਰੀ ਤਰ੍ਹਾਂ ਦੀ ਪ੍ਰਤੀਕਿਰਿਆ ਜ਼ਰੂਰ ਸਾਰਿਆਂ ਦੇ ਸਾਹਮਣੇ ਆ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਕਹਿੰਦੇ ਨੇ ਵੀ ਚੁਰਾਸੀ ਕਤਲੇਆਮ ਮੌਕੇ ਕਈ ਸਿੱਖਾਂ ਦੀ ਜਾਨ ਆਰ ਐਸ ਐਸ ਵਰਕਰਾਂ ਨੇ ਬਚਾਈ ਹੈ ਜੀ। ਇਹ ਕਿੱਥੋਂ ਤੱਥ ਕੱਢ ਕੇ ਲਿਆਏ ਨੇ?
ਦੇਖੋ ਜੀ, ਮੈਂ ਨਾ ਇਸ ਗੱਲ ਦੇ ਉੱਤੇ ਹੈਰਾਨ ਆ, ਕੱਲ੍ਹ ਦੋ ਖਬਰਾਂ ਐਸੀਆਂ ਆਈਆਂ ਜਿਨ੍ਹਾਂ ਨੇ ਸਭ ਨੂੰ ਹੀ ਹੈਰਾਨ ਕੀਤਾ। ਉਹਦੇ ਵਿੱਚ ਇੱਕ ਤਾਂ ਖਬਰ ਇਹ ਸੀ ਬੜੀ ਮਹੱਤਵਪੂਰਨ, ਉਹਦੇ ਵਿੱਚ ਜਿਹੜੇ ਕੈਪਟਨ ਅਮਰਿੰਦਰ ਸਿੰਘ ਆ ਉਹਨਾਂ ਨੇ ਨਵੀਂ ਗੱਲ ਦੱਸੀ ਆ। ਉਹ ਕਹਿੰਦੇ ਜੀ ਕਿ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਉੱਨੀ ਸੌ ਅੱਸੀ ਦੇ ਵਿੱਚ, ਉਹ ਕਹਿੰਦੇ ਜੀ ਉੱਨੀ ਸੌ ਅੱਸੀ ਦੀ ਗੱਲ ਆ, ਜਦੋਂ ਮੇਰੀ ਡਿਊਟੀ ਲੱਗੀ ਸੀਗੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਰਾਜੀਵ ਗਾਂਧੀ ਦੀ ਮੀਟਿੰਗ ਕਰਵਾਉਣ ਦੀ। ਉਹ ਕਹਿੰਦੇ ਮੀਟਿੰਗ ਤੈਅ ਵੀ ਹੋ ਗਈ, ਏਅਰਪੋਰਟ ਦੇ ਉੱਤੇ ਮਿਲਣ ਦਾ ਕੰਮ ਤੈਅ ਵੀ ਹੋ ਗਿਆ, ਪਰ ਉਹ ਕਹਿੰਦੇ ਜੀ ਕਿ ਬਾਅਦ ਦੇ ਵਿੱਚ ਇੰਦਰਾ ਗਾਂਧੀ ਨੇ ਗੱਲ ਕਹਿਤੀ ਕਿ ਆਪਾਂ ਮੀਟਿੰਗ ਨਹੀਂ ਕਰਨੀ। ਉਹ ਕਹਿੰਦੇ ਜੀ ਫਿਰ ਇਹ ਮੀਟਿੰਗ ਟਾਲ ਦਿੱਤੀ ਗਈ ਤੇ ਭਿੰਡਰਾਂ ਵਾਲੇ ਗੁੱਸੇ ਹੋ ਗਏ। ਉਹ ਕਹਿੰਦੇ ਜੀ ਬਾਅਦ ਦੇ ਵਿੱਚ ਮੈਂ ਝੂਠ ਸੱਚ ਬੋਲਿਆ ਵੀ ਭਾਈ ਉਹ ਤਾਂ ਜੀ ਜਹਾਜ਼ ਖਰਾਬ ਹੋ ਗਿਆ ਸੀ ਤੇ ਉਹ ਫਿਰ ਆ ਨਹੀਂ ਸਕੇਗੇ ਤੇ ਏਦਾਂ ਦੀਆਂ ਗੱਲਾਂ। ਉਹ ਕਹਿੰਦੇ ਕੁਛ ਮਹੀਨਿਆਂ ਬਾਅਦ ਮੀਟਿੰਗ ਫਿਰ ਤੈਅ ਕੀਤੀ ਗਈ ਤੇ ਪਰ ਉਦੋਂ ਫਿਰ ਇੰਦਰਾ ਗਾਂਧੀ ਨੇ ਟਾਲ ਦਿੱਤੀ ਵੀ ਭਾਈ ਨਹੀਂ, ਤੁਸੀਂ ਆਪਾਂ ਮੀਟਿੰਗ ਨਹੀਂ ਕਰਨੀ ਗੀ, ਇਹਦੇ ਨਾਲ ਖਤਰਾ ਪੈਦਾ ਹੋ ਸਕਦਾ। ਸੋ ਉਹ ਕਹਿੰਦੇ ਜੀ ਉਹ ਮੀਟਿੰਗ ਫਿਰ ਟਲ ਗਈ। ਫਿਰ ਉਹ ਕਹਿੰਦੇ ਜੀ ਕਿ ਇੱਕ ਵਾਰੀ ਮੈਂ ਰੋਡੇ ਪਿੰਡ ਦੇ ਵਿੱਚ ਗਿਆ ਸੀਗਾ ਭਿੰਡਰਾਂ ਵਾਲਿਆਂ ਦੇ ਘਰੇ, ਤੇ ਉਹ ਕਹਿੰਦੇ ਜੀ ਕਿ ਮੈਂ ਇਕਲੌਤਾ ਬੰਦਾ ਜਿਹੜਾ ਇਹਨਾਂ ਦੇ ਬੈੱਡ ਦੇ ਉੱਤੇ, ਪਰਸਨਲ ਬੈੱਡ ਦੇ ਉੱਤੇ ਵੀ ਜਾ ਕੇ ਸੁੱਤਾ ਹੋਇਆ।
ਤੇ ਮੈਂ ਸੋਚਿਆ, ਮੈਂ ਕਿਹਾ ਜੀ ਸੁੱਤੇ ਤਾਂ ਤੁਸੀਂ ਵੈਸੇ ਹੀ ਰਹੇ ਆ, ਪੰਤਾਲੀ ਸਾਲਾਂ ਬਾਅਦ ਆਹ ਗੱਲਾਂ ਕਰ ਰਹੇ ਆ, ਇਹਨਾਂ ਗੱਲਾਂ ਦਾ ਅਰਥ ਕੀ ਬਣਦਾ? ਜਾਂ ਤਾਂ ਤੁਸੀਂ ਵੇਲੇ ਸਿਰ ਗੱਲ ਕਰੋ। ਹੁਣ ਤੁਸੀਂ ਬੀਜੇਪੀ ਦੇ ਵਿੱਚ ਆ, ਹੁਣ ਤੁਸੀਂ ਆਹ ਗੱਲਾਂ ਕਰਨ ਲੱਗ ਪਏ ਆ। ਪਹਿਲਾਂ ਤੁਸੀਂ ਕਿੱਥੇ ਗਏ ਸੀ? ਦੋ ਵਾਰੀ ਮੁੱਖ ਮੰਤਰੀ ਰਹਿ ਲਏ ਆ। ਸੋ ਆਹ ਗੱਲਾਂ ਜੀ ਕਿ ਇਹ ਪਤਾ ਨਹੀਂ ਕਿਉਂ ਨੇਤਾਵਾਂ ਨੂੰ ਨਾ ਇਹ ਇਸ ਤਰੀਕੇ ਨਾਲ ਲੇਟ ਹੀ ਚੇਤੇ ਆਉਂਦਾ ਆ। ਹੁਣ ਕੱਲ੍ਹ ਪ੍ਰਧਾਨ ਮੰਤਰੀ ਸਾਹਿਬ ਨੇ ਜਿਹੜੇ, ਉਹ ਵੀ ਇੱਕ ਪ੍ਰੋਗਰਾਮ ਦੇ ਵਿੱਚ ਗਏ ਸੀ ਆਰ ਐਸ ਐਸ ਦੀ ਸੌਵੀਂ ਵਰ੍ਹੇਗੰਢ ਮਨਾਉਣ ਦੇ ਲਈ। ਉਹਨਾਂ ਨੇ ਵੀ ਇੱਥੇ ਗੱਲ ਕਹਿਤੀ। ਉਹ ਕਹਿੰਦੇ ਦੇਖੋ ਜੀ, ਬੜੀ ਸਾਫ਼ ਜਿਹੀ ਗੱਲ ਆ ਵੀ ਆਰ ਐਸ ਐਸ ਨੇ ਲੋਕਾਂ ਨੂੰ, ਦੇਸ਼ ਨੂੰ ਸੰਭਾਲਣ ਲਈ, ਬਚਾਉਣ ਲਈ ਬੜਾ ਕੁਝ ਕੀਤਾ। ਉਹ ਕਹਿੰਦੇ ਵੀ ਦੇਖੋ, ਜਦੋਂ ਉੱਨੀ ਸੌ ਚੁਰਾਸੀ ਕਤਲੇਆਮ ਹੋਇਆ ਤਾਂ ਆਰ ਐਸ ਐਸ ਦੇ ਬਹੁਤ ਸਾਰੇ ਵਰਕਰ ਐਸੇ ਆ ਜਿਨ੍ਹਾਂ ਨੇ ਸਿੱਖਾਂ ਨੂੰ ਬਚਾਉਣ ਦੇ ਲਈ ਜ਼ਿੰਦਗੀ ਦਾਅ ਦੇ ਉੱਤੇ ਲਾਈ। ਉਹਨਾਂ ਨੇ ਬਹੁਤ ਸਾਰੇ ਸਿੱਖਾਂ ਨੂੰ ਆਪਣੇ ਘਰ ਦੇ ਵਿੱਚ ਰੱਖ ਕੇ ਬਚਾਇਆ। ਉਹ ਕਹਿੰਦੇ ਹੁਣ ਵੀ ਜਦੋਂ ਆ Punjab ਦੇ ਵਿੱਚ ਹੜ੍ਹ ਆਏ ਆ ਤਾਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਆਰ ਐਸ ਐਸ ਦੇ ਵਰਕਰ ਆ ਜਿਹੜੇ ਉਹ ਹੜ੍ਹ ਪੀੜਤ ਖੇਤਰਾਂ ਦੇ ਵਿੱਚ ਸਭ ਤੋਂ ਪਹਿਲਾਂ ਪਹੁੰਚੇ ਤੇ ਇਹਨਾਂ ਦੀ ਮਦਦ ਕੀਤੀ ਹੈ ਜੀ ਲੋਕਾਂ ਨੇ ਜਾ ਕੇ।
ਜੀ ਤੇ ਟਹਿਣਾ ਸਾਹਿਬ, ਲੋਕ ਵੱਖੋ ਵੱਖਰੀ ਤਰ੍ਹਾਂ ਦੀ ਪ੍ਰਤੀਕਿਰਿਆ ਦੇ ਰਹੇ ਨੇ ਜੀ। ਉਹ ਕਹਿੰਦੇ ਵੀ ਸਾਨੂੰ ਤਾਂ ਕਿਤੇ ਵੀ ਨਜ਼ਰ ਨਹੀਂ ਆਈ, ਜਾਂ ਕਿਹੜੇ ਤੱਥਾਂ ਦੇ ਆਧਾਰ ਦੇ ਉੱਪਰ ਪ੍ਰਧਾਨ ਮੰਤਰੀ ਸਾਹਿਬ ਇਹ ਗੱਲਾਂ ਕਰ ਰਹੇ ਨੇ ਤੇ ਕਿਉਂ ਕਰ ਰਹੇ ਨੇ ਖਾਸ ਤੌਰ ਤੇ ਸਿੱਖਾਂ ਨੂੰ ਲੈ ਕੇ ਇਹ ਗੱਲਾਂ, ਇਹ ਗੱਲ ਸਮਝ ਤੋਂ ਬਾਹਰ ਆ।
ਦੇਖੋ, ਇਹ ਤਾਂ ਗੱਲ ਸੱਚੀ ਹੈ ਜੀ ਕਿ ਇਹ ਸਾਰੀਆਂ ਗੱਲਾਂ ਨੂੰ ਨਾ ਜਦੋਂ ਆਪਾਂ ਜੋੜ ਘਟਾਓ ਕਰਕੇ ਵੇਹਨੇ ਆ, ਇਹ ਜਾ ਕੇ ਵੋਟਾਂ ਨਾਲ ਜੁੜਦੀਆਂ ਵੀ ਭਾਈ ਉਹਨਾਂ ਨੇ ਹੌਲੀ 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 ਗਰਾਊਂਡ ਬਣਾਉਣੀ ਆ ਤੇ ਉਹ ਗਰਾਊਂਡ ਬਣਾਉਣ ਦੇ ਵਿੱਚ ਕਾਫੀ ਹੱਦ ਤੱਕ ਕਾਮਯਾਬ ਵੀ ਹੋ ਰਹੇ ਆ। ਆਪਾਂ ਐਵੇਂ ਗੱਲਾਂ ਕਰੀ ਜਾਈਏ, ਨਹੀਂ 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 ਇਹ ਕੋਈ ਫਰਕ ਨਹੀਂ ਪੈਂਦਾ, ਇੱਦਾਂ ਹੁੰਦਾ ਹੈ, ਫਲਾਂ ਹੈ। ਜੋ ਅਸੀਂ ਸੋਚਦੇ ਆ ਉਵੇਂ ਹੀ ਹੋਵੇ ਹਰ ਪਾਸੇ, ਇਹ ਜ਼ਰੂਰੀ ਨਹੀਂ ਆ। ਸਾਡੇ ਲਈ ਕੋਈ ਗੱਲ ਬੇਅਸਰ ਹੋ ਸਕਦੀ ਆ, ਉਹਨਾਂ ਦੀ ਸੋਚ ਮੁਤਾਬਕ ਉਹ ਗੱਲ ਬੇਅਸਰ ਨਹੀਂ ਆ। ਉਹਨਾਂ ਦੇ ਵੱਲੋਂ ਜਿਹੜੀ ਗੱਲ ਕਹੀ ਜਾਂਦੀ ਆ ਉਹ ਕੋਈ ਸੋਚ ਸਮਝ ਕੇ ਕਹੀ ਜਾਂਦੇ ਹੋਣੇ ਆ, ਉਹ ਐਵੇਂ ਹੀ ਨਹੀਂ ਕੋਈ ਹਵਾ 'ਚ ਤੀਰ ਛੱਡਦੇ ਹੋਣੇ। ਉਹਨਾਂ ਨੂੰ ਪਤਾ ਵੀ ਕਿਹੜੇ ਮੌਕੇ ਲੋਕਾਂ ਦੇ ਮੂਹਰੇ ਕਿਹੜੀ ਗੱਲ ਪਰੋਸਣੀ ਆ, ਉਹ ਆਪਦਾ ਪਰੋਸੀ ਜਾਂਦੇ ਆ, ਉਹ ਆਪਦਾ ਮਕਸਦ ਦੇ ਵਿੱਚ ਸਫਲ ਹੋਣ ਦੀ ਕੋਸ਼ਿਸ਼ ਕਰ ਰਹੇ ਆ। ਬਾਕੀ ਆਰ ਐਸ ਐਸ ਦਾ ਤੇ ਆਪਣਾ ਪੰਜਾਬੀਆਂ ਦਾ ਬਾਕੀ ਹਿੱਸਿਆਂ ਦਾ ਕੰਮ ਕਰਨ ਦੇ ਵਿੱਚ ਬਹੁਤ ਵੱਡਾ ਫਰਕ ਆ। ਆਰ ਐਸ ਐਸ ਦੇ ਆਗੂ ਜਿਹੜੇ ਉਹ ਬਹੁਤ ਸਾਰੇ ਐਸੇ ਆ, ਹੋ ਸਕਦਾ ਤੁਹਾਡੇ ਗੁਆਂਢ ਦੇ ਵਿੱਚ ਕੋਈ ਰਹਿੰਦਾ ਹੋਵੇ, ਉਹਦੇ ਬਾਰੇ ਤੁਹਾਨੂੰ ਹੀ ਨਾ ਪਤਾ ਹੋਵੇ ਵੀ ਇਹ ਕੌਣ ਆ, ਕੀ ਕਰਦਾ। ਪਰ ਇਹ ਵੀ ਹੋ ਸਕਦਾ ਵੀ ਭਾਈ ਉਹ ਕਾਫੀ ਅੰਦਰ ਖਾਤੇ ਆਪਦਾ ਕੰਮ ਕਰੀ ਜਾਂਦੇ ਹੋਣ। ਆਪਣੇ ਜਿਹੜੇ ਬੰਦੇ ਆ ਉਹ ਬਹੁਤੇ ਬੰਦੇ ਰੌਲਾ ਪਾਉਣ 'ਚ ਯਕੀਨ ਰੱਖ ਲੈਂਦੇ ਆ ਵੀ ਭਾਈ ਮੇਰਾ ਸਭ ਨੂੰ ਪਤਾ ਲੱਗਣਾ ਚਾਹੀਦਾ। ਇਹ ਜਿਹੜੇ ਲੋਕ ਆ ਇਹ ਕਿਸੇ ਨੂੰ ਦੱਸਦੇ ਨੀ ਗੇ, ਇਹ ਚੁੱਪ ਚਪੀਤੇ ਆਪਦਾ ਕੰਮ ਕਰਦੇ ਰਹਿੰਦੇ ਜੀ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਹੁਣ ਪਠਾਨ ਮਾਜਰਾ ਹੋਰਾਂ ਦੀ। ਕਹਿੰਦੇ ਉਹਨਾਂ ਨੂੰ ਰਾਹਤ ਨਹੀਂ ਮਿਲੀ ਤੇ ਢਾਈ ਘੰਟੇ ਦੇ ਕਰੀਬ ਬਹਿਸ ਚੱਲੀ ਹੈ ਜੀ।
ਬਿਲਕੁਲ ਜੀ ਬਿਲਕੁਲ, ਲੰਘੇ ਕੱਲ੍ਹ ਢਾਈ ਘੰਟੇ ਦੇ ਕਰੀਬ ਕਰੀਬ ਬਹਿਸ ਚੱਲੀ ਆ ਤੇ ਇਸ ਬਹਿਸ ਦੇ ਵਿੱਚੋਂ ਸਿੱਟਾ ਤਾਂ ਕੋਈ ਨਹੀਂ ਨਿਕਲਿਆ, ਕਿਉਂਕਿ ਜੱਜ ਸਾਹਿਬ ਨੇ ਕੋਈ ਉੱਥੇ ਜਾਣਕਾਰੀ ਨਹੀਂ ਦਿੱਤੀ ਵੀ ਭਾਈ ਅਸੀਂ ਇਹਨਾਂ ਨੂੰ ਜ਼ਮਾਨਤ ਦਿੰਦੇ ਆ। ਅਗਾਊਂ ਜ਼ਮਾਨਤ ਦੀ ਅਰਜ਼ੀ ਲਾਈ ਵੀ ਆ।
ਅਗਾਊਂ ਜ਼ਮਾਨਤ ਦੀ ਅਰਜ਼ੀ ਦੇ ਉੱਤੇ ਸੁਣਵਾਈ ਹੋਈ ਆ ਤੇ ਉਹਦੇ ਵਿੱਚੋਂ ਕੋਈ ਸਿੱਟਾ ਨਹੀਂ ਨਿਕਲਿਆ, ਸਿੱਟੇ ਨੁਮਾ ਗੱਲ ਨਹੀਂ ਨਿਕਲੀ। ਦੂਜੀ ਮਹੱਤਵਪੂਰਨ ਗੱਲ ਇਹ ਆ ਬਈ ਇਹਨਾਂ ਦੀ ਜਿਹੜੀ ਜ਼ਮਾਨਤ ਅਰਜ਼ੀ ਆ, ਇਹਦੇ ਉੱਤੇ ਸੁਣਵਾਈ ਹੋਈ ਹੈ ਜੀ ਇੱਧਰ ਪਟਿਆਲੇ ਦੇ ਵਿੱਚ, ਤੇ ਇਹ ਇਸ ਵੇਲੇ ਲੁਕੇ ਹੋਏ ਆ। ਜੇ ਤਾਂ ਮੰਨ ਲਓ ਕੱਲ੍ਹ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ, ਅਗਾਊਂ ਜ਼ਮਾਨਤ, ਇਹਨਾਂ ਨੇ ਬਾਹਰ ਆ ਕੇ ਲੋਕਾਂ ਦੇ ਵਿੱਚ ਵਿਚਰਨਾ ਸ਼ੁਰੂ ਕਰ ਦੇਣਾ ਸੀ। ਪਰ ਅਦਾਲਤ ਨੇ ਅਗਲੀ ਤਰੀਕ ਦੇ ਉੱਤੇ ਫੈਸਲਾ ਸੁਣਾਉਣਾ ਵੀ ਅਗਾਊਂ ਜ਼ਮਾਨਤ ਦਿੱਤੀ ਜਾਂਦੀ ਕਿ ਨਹੀਂ। ਓਨੀ ਦੇਰ ਤੱਕ ਪਠਾਨ ਮਾਜਰਾ ਜਿੱਥੇ ਵੀ ਲੁਕੇ ਆ, ਇਹਨਾਂ ਨੂੰ ਲੁੱਕ ਕੇ ਹੀ ਰਹਿਣਾ ਪੈਣਾ। ਇਹਨਾਂ ਦੀ ਧਰਮ ਪਤਨੀ ਇਸ ਵੇਲੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਆ, ਉਹਦੀਆਂ ਵੀ ਕਈ ਵੀਡੀਓ ਦੁੱਖ ਵਾਲੀਆਂ ਸਾਹਮਣੇ ਆਈਆਂ। ਉਹਨੇ ਮੰਗ ਕੀਤੀ ਆ ਵੀ ਭਾਈ ਲੋਕ ਸਾਡੀ ਮਦਦ ਕਰਨ, ਪੁਲਿਸ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ। ਤੋ ਦੇਖਦੇ ਭਾਈ ਕੀ ਬਣਦਾ। ਪਰ ਇਸ ਮਾਮਲੇ ਦੇ ਵਿੱਚ ਇਹਨਾਂ ਦੇ ਉਲਾਂਭੇ ਵੀ ਆ ਪਠਾਨ ਮਾਜਰਾ ਗਰੁੱਪ ਦੇ ਵੀ ਭਾਈ ਅਸੀਂ ਲੋਕਾਂ ਲਈ ਬੋਲੇ ਤੇ ਲੋਕ ਸਾਡੇ ਨਾਲ ਨਹੀਂ ਖੜੇ।
ਜੀ ਟਹਿਣਾ ਸਾਹਿਬ, ਫਿਰੋਜ਼ਪੁਰ ਤੋਂ ਬਹੁਤ ਹੀ ਦੁਖਦਾਇਕ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ। ਨਸ਼ੇ ਦੀ ਓਵਰਡੋਜ਼ ਦੇ ਨਾਲ ਤਿੰਨ ਮੌਤਾਂ ਹੋ ਗਈਆਂ ਤੇ ਲੋਕਾਂ ਨੇ ਸੜਕ ਜਾਮ ਕੀਤੀ ਹੈ ਜੀ।
ਬਿਲਕੁਲ ਜੀ, ਇੱਕੋ ਪਿੰਡ ਦੇ ਵਿੱਚ ਇੱਕੋ ਦਿਨ ਇੱਕੋ ਜਿਹੀ ਉਮਰ ਦੇ ਤਿੰਨ ਮੁੰਡਿਆਂ ਦੀ ਮੌਤ ਹੋ ਜਾਂਦੀ ਆ ਓਵਰਡੋਜ਼ ਦੇ ਕਰਕੇ, ਤੇ ਇੱਥੋਂ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਜੀ Punjab ਦੇ ਵਿੱਚ ਹਾਲਾਤ ਕੀ ਆ, Punjab ਦੇ ਵਿੱਚ ਸਥਿਤੀ ਕੀ ਬਣੀ ਹੋਈ ਆ। ਆਪਾਂ ਨੂੰ ਮੇਰਾ ਖਿਆਲ ਹੈ ਵੀ ਕੁਝ ਕਹਿਣ ਦੀ ਲੋੜ ਨਹੀਂ ਰਹਿ ਜਾਂਦੀ ਵੀ ਨਹੀਂ ਜੀ ਨਹੀਂ ਨਹੀਂ ਇਹ ਸਭ ਕੁਝ ਠੀਕ ਹੈ ਜਾਂ ਕਿਵੇਂ ਹੈ ਜਾਂ ਕਿਵੇਂ ਨਹੀਂ ਹੈ, ਸਭ ਕੁਝ ਸਭ ਦੇ ਸਾਹਮਣੇ ਆ ਜਾਂਦਾ। ਦੂਜੀ ਮਹੱਤਵਪੂਰਨ ਗੱਲ ਇਹ ਹੈ ਬਈ ਇਸ ਵੇਲੇ ਜਿਹੜਾ ਲੱਖੋ ਕੇ ਬਹਿਰਾਮ ਪਿੰਡ ਆ ਫਿਰੋਜ਼ਪੁਰ ਦੇ ਵਿੱਚ, ਜਿੱਥੇ ਤਿੰਨ ਨੌਜਵਾਨ ਆ, ਜਿਹਦੇ ਵਿੱਚੋਂ ਦੋ ਦੀ ਉਮਰ ਤੀਹ ਤੀਹ ਸਾਲ ਆ, ਇੱਕ ਦੀ ਉਮਰ ਵੀਹ ਸਾਲ ਆ, ਇਹਨਾਂ ਦੀ ਇਹ ਖਬਰ ਆਈ ਹੈ ਸਾਹਮਣੇ। ਇਹ ਜੀ ਮੈਡੀਕਲ ਨਸ਼ਿਆਂ ਦੇ ਉੱਤੇ ਲੱਗੇ ਹੋਏ ਆ, ਮੈਡੀਕਲ ਨਸ਼ਿਆਂ ਦੇ ਕਰਕੇ ਇਹਨਾਂ ਦੇ ਨਾਲ ਇਹ ਕੁਝ ਵਾਪਰ ਗਿਆ। ਉਹਦਾ ਕਹਿੰਦੇ ਵੀ ਪਿੰਡ ਵਾਲੇ ਕਹਿੰਦੇ ਵੀ ਚਿੱਟਾ ਵੀ ਇੱਥੇ ਬਹੁਤ ਚੱਲਦਾ। ਇਹ ਵੀ ਜਾਣਕਾਰੀ ਮਿਲੀ ਆ ਵੀ ਇੱਥੇ ਲੋਕਾਂ ਨੇ ਬਾਅਦ ਵਿੱਚ ਲਾਸ਼ਾਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਦੇ ਉੱਤੇ ਰੱਖ ਕੇ ਧਰਨਾ ਲਾਇਆ, ਫਿਰ ਪੁਲਿਸ ਆਈ, ਉਹਨੇ ਸਮਝਾ ਬੁਝਾ ਕੇ ਮਸਲਾ ਹੱਲ ਕੀਤਾ ਵੀ ਭਾਈ ਉੱਥੇ ਇਕੱਠ ਚੁਕਵਾਇਆ। ਪਰ ਲੋਕਾਂ ਨੇ ਇਹ ਗੱਲ ਦੱਸੀ ਹੈ ਜੀ ਕਿ ਇੱਕ ਜਿਹੜਾ ਦੋ ਦਿਨ ਪਹਿਲਾਂ ਇੱਕ ਹੋਰ ਮੁੰਡਾ ਓਵਰਡੋਜ਼ ਦੇ ਕਰਕੇ ਇਵੇਂ ਮਰਿਆ ਪਿੰਡ ਦਾ, ਉਹਦੇ ਕੱਲ ਫੁੱਲ ਚੁਗੇ ਆ ਤੇ ਤਿੰਨ ਜਣੇ ਹੋਰ ਮਰ ਗਏ ਆ। ਸੋ ਇਹ ਹੈ ਜੀ ਹਾਲਾਤ। ਇਹ ਆਪਾਂ ਯੁੱਧ ਨਸ਼ਾ ਵਿਰੁੱਧ ਦੀ ਕਹਿ ਦਈਏ ਸਫਲਤਾ ਕਹਿ ਲਓ, ਅਸਫਲਤਾ ਕਹਿ ਲਓ, ਜੋ ਮਰਜ਼ੀ ਇਹਦੇ ਲਈ ਸ਼ਬਦ ਵਰਤੋ, ਪਰ ਇਹ ਹਾਲਾਤ ਇਹ ਆ, ਹਾਲਾਤ ਇੰਨੇ ਭਿਆਨਕ ਆ, ਹਾਲਾਤ ਇੰਨੇ ਚਿੰਤਾਜਨਕ ਬਣੇ ਪਏ ਆ। ਸੋ ਬਾਬਾ ਮਿਹਰ ਕਰੇ। ਮੈਂ ਅੱਗੇ ਵੀ ਕੱਲ ਜਦੋਂ ਮੈਂ ਵੀਡੀਓ ਦੇਖੀਆਂ ਨਾ, ਉਹਦੇ ਵਿੱਚ ਮਾਪੇ ਇਹ ਗੱਲ ਕਹਿ ਰਹੇ ਸਾਡੇ ਮੁੰਡੇ ਨੂੰ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਨਸ਼ੇ ਦੀ ਆਦਤ ਪੈ ਗਈ ਤੇ ਅੱਜ ਦੇਖੋ ਸਾਡੇ ਕੋਲੋਂ ਚਲਾ ਗਿਆ। ਸੋ ਇਹਦਾ ਮਤਲਬ ਇਹ ਵੀ ਆ ਵੀ ਭਾਈ ਸਾਨੂੰ ਆਪਦੇ ਬੱਚਿਆਂ ਦੇ ਵੱਲ ਖੁਦ ਗੌਰ ਕਰਨੀ ਪਊਗੀ, ਨਹੀਂ ਤਾਂ ਕੋਈ ਸਰਕਾਰ ਦਾ ਕੀ ਆ। ਆ ਦੇਖੋ ਜੀ, ਹੁਣ ਕੋਈ ਵਿਧਾਇਕ ਹੈ ਜਿਹੜਾ ਉਹ ਭੋਗ ਤੇ ਆਊਗਾ, ਉਹਨੇ ਦੋ ਮਿੰਟ ਲਾ ਕੇ ਤੇ ਕਿਤੇ ਹੋਰ ਚਲੇ ਜਾਣਾ, ਕਿਉਂਕਿ ਉਹਨੇ ਇੱਕ ਦਿਨ ਦੇ ਵਿੱਚ ਦਸ ਭੋਗ ਭੁਗਤਾਉਣੇ ਹੁੰਦੇ ਆ, ਦਸ ਵਿਆਹ ਭੁਗਤਾਉਣੇ ਹੁੰਦੇ ਆ, ਪੰਜ ਚਾਰ ਥਾਵਾਂ ਤੇ ਫੀਤੇ ਕੱਟਣੇ ਹੁੰਦੇ ਆ। ਸੋ ਇਸ ਕਰਕੇ ਭਾਈ ਆਪਣੀ ਜ਼ਿੰਦਗੀ, ਆਪਣੇ ਪਰਿਵਾਰ ਦੀ ਜ਼ਿੰਦਗੀ ਆਪਾਂ ਨੂੰ ਆਪ ਬਚਾਉਣ ਦੇ ਵੱਲ ਗੌਰ ਕਰਨੀ ਪੈਣੀ ਹੈ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਇੱਕ ਹੋਰ ਜਿਹੜਾ ਦੁਖਦਾਇਕ ਅੰਕੜਾ ਸਾਹਮਣੇ ਆਇਆ ਜੀ, ਕਹਿੰਦੇ ਵੀਹ ਸੌ ਤੇਈ ਦੇ ਵਿੱਚ ਦਸ ਹਜ਼ਾਰ ਸੱਤ ਸੌ ਕਿਸਾਨਾਂ ਤੇ ਮਜ਼ਦੂਰਾਂ ਨੇ ਖੁਦਕੁਸ਼ੀ ਕੀਤੀ ਹੈ ਜੀ।
ਹਾਂ ਬਿਲਕੁਲ ਜੀ, ਦੇਖੋ ਵੈਸੇ ਤਾਂ ਇਹ ਇੱਕ ਲੱਖ ਤੇ ਇਕਹੱਤਰ ਹਜ਼ਾਰ ਖੁਦਕੁਸ਼ੀਆਂ ਦੀ ਕੁੱਲ ਗਿਣਤੀ ਹੈ ਵੀਹ ਸੌ ਤੇਈ ਦੇ ਵਿੱਚ। ਉਹਦੇ ਵਿੱਚੋਂ ਦਸ ਹਜ਼ਾਰ ਸੱਤ ਸੌ ਦੇ ਕਰੀਬ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੇ ਖੁਦਕੁਸ਼ੀ ਕੀਤੀ ਹੈ ਇਸ ਰਿਪੋਰਟ ਦੇ ਮੁਤਾਬਕ। ਬੜੇ ਦੁੱਖ ਦੀ ਗੱਲ ਆ। ਇਹ ਸਰਕਾਰੀ ਅੰਕੜਾ, ਇਹਨੂੰ ਆਪਾਂ ਇਹ ਨਹੀਂ ਗੱਲ ਕਹਿ ਸਕਦੇ ਵੀ ਭਾਈ ਮੁਕੰਮਲ ਐਵੇਂ ਹੀ ਹੋਊਗਾ। ਇਹਦੇ ਵਿੱਚ ਪਤਾ ਲੱਗਾ ਜੀ ਕਿ ਉਹਨਾਂ ਨੇ ਵੇਰਵਾ ਸਾਂਝਾ ਕੀਤਾ ਹੈਗਾ ਮਹੱਤਵਪੂਰਨ, ਬਈ Punjab ਕਤਲਾਂ ਦੇ ਮਾਮਲੇ ਦੇ ਵਿੱਚ ਵੀਹਵੇਂ ਸਥਾਨ ਤੇ ਆ, ਸਾਈਬਰ ਅਪਰਾਧ ਦੇ ਮਾਮਲੇ ਦੇ ਵਿੱਚ ਉਹ ਕਹਿੰਦੇ ਜੀ ਕਿ ਮਹਾਰਾਸ਼ਟਰ ਪਹਿਲੇ ਨੰਬਰ ਤੇ ਆ, ਕਤਲਾਂ ਦੇ ਮਾਮਲੇ ਦੇ ਵਿੱਚ ਯੂਪੀ ਸਭ ਤੋਂ ਮੂਹਰੇ ਆ, ਸਭ ਤੋਂ ਪਹਿਲੇ ਨੰਬਰ ਤੇ ਆ। ਸੋ ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੇ ਅੰਕੜੇ ਇਹ ਗੱਲ ਬਿਆਨ ਕਰਦੇ ਆ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਸ਼੍ਰੋਮਣੀ ਕਮੇਟੀ ਨੇ ਕਹਿੰਦੇ ਏਆਈ ਤਕਨੀਕ ਮਾਹਿਰਾਂ ਦੇ ਨਾਲ ਮੀਟਿੰਗ ਕੀਤੀ ਹੈ ਜੀ।
ਹਾਂ ਬਿਲਕੁਲ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਏਆਈ ਮਾਹਿਰਾਂ ਦੇ ਨਾਲ ਮੀਟਿੰਗ ਕੀਤੀ ਹੈ। ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਮੀਟਿੰਗ ਕੀਤੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਪਿਛਲੇ ਕੁਝ ਸਮੇਂ ਤੋਂ ਏਆਈ ਦੇ ਰਾਹੀਂ ਕਦੇ ਕਿਸੇ ਗੁਰੂ ਸਾਹਿਬਾਨ ਨੂੰ ਵਿਗਾੜ ਕੇ ਪੇਸ਼ ਕੀਤਾ ਜਾ ਰਿਹਾ, ਕਦੇ ਦਰਬਾਰ ਸਾਹਿਬ ਨੂੰ ਢਹਿੰਦਾ ਵਿਖਾ ਦਿੱਤਾ ਜਾਂਦਾ, ਕਦੇ ਕੋਈ ਕਰਤੂਤ ਕਰਦਾ, ਕਦੇ ਕੋਈ ਕਰਤੂਤ ਕਰਦਾ। ਇਸ ਕਰਕੇ ਉਹਨਾਂ ਨੇ ਏਆਈ ਤਕਨੀਕ ਮਾਹਿਰਾਂ ਦੇ ਨਾਲ ਮੁਲਾਕਾਤ ਕੀਤੀ ਆ ਕਿ ਸਾਨੂੰ ਕੀ ਕਰਨਾ ਚਾਹੀਦਾ, ਆਪਾਂ ਨੂੰ ਕੀ ਫੈਸਲਾ ਕਰਨਾ ਚਾਹੀਦਾ। ਚਲੋ ਅਸੀਂ ਤਾਂ ਬੇਨਤੀ ਕਰ ਸਕਦੇ ਕਿ ਜਿਹੜੇ ਵੀ ਇਹੋ ਜਿਹੇ ਲੱਛਣ ਕਰਦੇ ਆ ਉਹਨਾਂ ਨੂੰ ਸਖਤ ਸਜ਼ਾ ਮਿਲੇ, ਜਿਹੜੇ ਕਿ ਗਲਤ ਪੇਸ਼ਕਾਰੀਆਂ ਕਰਦੇ ਆ। ਪਰ ਇਹ ਗੱਲ ਦੁਖਦਾਈ ਆ ਵੀ ਕਦੇ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਚੀਜ਼ ਬਣਾ ਕੇ ਪੇਸ਼ ਕਰ ਦਿੰਦਾ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨੇ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।